ਜਦੋਂ ਐਮਐਸਪੀ ਤੇ ਲੈਣ ਨੂੰ ਤਿਆਰ ਹੈ, ਤੁਸੀਂ ਅਡਾਨੀ ਅੰਬਾਨੀ ਨਾਲ ਜੋੜ ਦਿੱਤਾ।
ਆ ਤੁਸੀਂ ਅਡਾਨੀ ਬਣ ਗਏ ਨਾ ਪੰਜਾਬ ਦੇ,
ਚਲੋ ਮਿਹਰਬਾਨੀ ਨਾ ਜੀ, ਕਈ ਦਫਾ ਨਾ ਲੋਕਾਂ ਦੀ ਕਈ ਗੱਲ ਸੱਚੀ ਹੋ ਜਾਂਦੀ ਹੈ, ਮੈਂ ਉਸ ਦਾ ਇੰਤਜ਼ਾਰ ਕਰੂੰਗਾ।
ਤੇ ਬਣਨਾ ਚਾਹੁੰਦੇ ਹੋ ਅਡਾਨੀ?
Why not? ਮਿਹਨਤ ਕਰਾਂਗੇ ਤਾਂ ਕਿਉਂ ਨਹੀਂ ਬਣਾਂਗੇ? ਉਹ ਮਿਹਨਤ ਕੀਤੇ ਬਗੈਰ ਬਣ ਗਏ। ਹੁਣ ਉਹ ਜੋ ਕਰ ਰਿਹਾ ਆ, ਉਹ ਪੰਜਾਬ ਦੀ ਐਮਐਸਪੀ ਖਤਮ ਕਰਕੇ ਤੇ ਹੌਲੀ ਹੌਲੀ ਐਂਟਰ ਕਰਕੇ ਟ੍ਰੇਡ ਨੂੰ ਇੰਪੋਰਟ ਐਕਸਪੋਰਟ ਲਈ ਵਰਤਿਆ ਜਾਂਦਾ, ਵਰਤਣ ਦੀ ਗੱਲ ਕਰ ਮੇਰੇ ਨਾਲ।
ਪਰ ਜਿਹੜੀ ਗੱਲ ਇਹ ਜੋੜੀ ਜਾ ਰਹੀ ਵੀ ਦੇਖੋ ਵੀ ਪ੍ਰਾਈਵੇਟ ਪਲੇਅਰ ਵਿੱਚ ਆ ਰਿਹਾ।
ਇੱਕ minute, try to see, try to understand.
ਜੀ
ਜਿਹੜਾ ਬੰਦਾ ਪੰਜਾਬ ਦੀ ਕੋਈ ਵੀ ਫਸਲ ਨੂੰ ਪ੍ਰੋਸੈਸ ਕਰਕੇ ਵੇਚਦਾ ਤੇ EMPLOYMENT generate ਹੁੰਦੀ ਆ, ਤੇ ਜੇ EMPLOYMENT generate ਹੁੰਦੀ ਹੈ, ਟੈਕਸ ਵੀ ਜਨਰੇਟ ਹੁੰਦਾ।
ਜੀ
ਸੋ ਜੇ ਐਥਨੋਲ ਪੰਜਾਬ ਦੀ ਧਰਤੀ ਦੇ ਉੱਤੇ ਮੱਕੀ ਦਾ ਪੈਸਾ ਕਿਸਾਨ ਨੂੰ ਜਾਏ, ਬੀਜੂਗਾ ਤਾਂ ਜੇ ਉਹਨੂੰ ਵਾਇਬਲ ਹੋਊਗਾ।
ਜੀ
ਤੇ ਮੈਂ ਖਾਲੀ ਇਹ ਨਹੀਂ ਕਿ ਮੈਂ ਮੈਂ ਨਾਲੇ ਵੀ ਕਿਹਾ ਦਸ ਹਜ਼ਾਰ ਰੁਪਏ ਏਕੜ ਜਿਹੜਾ ਅਸੀਂ ਪੰਜਾਬ ਸਟੇਟ ਪੀਐਸਪੀਸੀਐਲ ਨੂੰ ਦਸ ਹਜ਼ਾਰ ਰੁਪਏ ਏਕੜ ਕਰੀਬ ਖਰਚਾ ਹੁੰਦਾ ਝੋਨੇ ਦੇ ਉੱਤੇ ਬਿਜਲੀ ਦਾ, ਉਹ ਸਰਕਾਰ ਪੇ ਕਰਦੀ ਆ।
ਜੀ
ਉਹ ਭਾਈ ਉਹ ਤੁਸੀਂ ਮੱਕੀ ਬੀਜਣ ਵਾਲੇ ਨੂੰ ਸਿੱਧਾ ਦੇ ਦਿਓ। ਸੱਤ ਹਜ਼ਾਰ ਰੁਪਈਆ ਭਾਰਤ ਸਰਕਾਰ ਦੇਣ ਨੂੰ ਤਿਆਰ ਹੈ, ਮੈਂ ਕਹਿ ਰਿਹਾ ਉਹਨੂੰ ਪੰਦਰਾਂ ਹਜ਼ਾਰ ਦਿਓ।
ਹੂੰ
ਪੱਚੀ ਹਜ਼ਾਰ ਜ਼ਿਮੀਂਦਾਰ ਨੂੰ ਉਧਰੋਂ ਆਵੇ ਤੇ ਸੱਠ ਪੈਂਹਠ ਹਜ਼ਾਰ ਦੀ ਫਸਲ ਹੋਵੇ ਤਾਂ ਉਹਦੀ ਅੱਸੀ ਨੱਬੇ ਹਜ਼ਾਰ ਤੇ ਚਲੇ ਗਈ, ਤੇ ਝੋਨੇ ਦੇ ਮੁਕਾਬਲੇ ਬਹੁਤ ਫਾਇਦਾ।
ਜੀ
ਉਹ ਝੋਨੇ ਤੇ ਫੇਰ ਕਰਾਂਗੇ ਗੱਲਾਂ, ਗੱਲਾਂ ਬਹੁਤ ਕਰਨ ਵਾਲੀਆਂ। ਝੋਨੇ ਦੇ ਵਿੱਚ ਵੀ ਪਾਣੀ, ਪਾਣੀ ਡੀਪਲੀਟਿੰਗ ਵਾਟਰ ਬੜਾ ਵੱਡਾ ਇੱਕ ਸਮੱਸਿਆ।
ਜੀ
ਹੁਣ ਮੈਂ ਖਾਲੀ ਇੱਥੇ ਮੱਕੀ ਬੀਜਣ ਤਾਈਂ ਨਹੀਂ ਰਹਿਣਾ ਚਾਹੁੰਦਾ।
ਤੁਸੀਂ ਅੱਗੇ ਵਧੋਗੇ।
ਮੈਂ ਮੈਂ ਇੱਕ ਗੱਲ ਇਹ ਕਹਿਣੀ ਚਾਹੁੰਦਾ, ਮੇਰੇ ਤੇ ਟਿੱਪਣੀ ਕਰਨ ਵਾਲੇ ਜਿਹੜੇ ਵੀਰ ਆ, ਯਾਰ ਕੇਸ ਨੂੰ ਸਟੱਡੀ ਕਰਿਆ ਕਰੋ, ਫਿਰ ਬੋਲਿਆ ਕਰੋ। ਦੇਖੋ, ਤੁਹਾਡੇ ਸਾਹਮਣੇ ਪੰਜਾਬ ਦਾ ਕਿਸਾਨ ਲੁੱਟਿਆ ਜਾ ਰਿਹਾ। ਤਿੰਨ ਲੱਖ ਹੈਕਟਰ, ਤਿੰਨ ਲੱਖ ਏਕੜ ਮੱਕੀ ਹੁਣ ਫਰਵਰੀ, ਮਾਰਚ, ਅਪ੍ਰੈਲ, ਮਾਰਚ ਅਪ੍ਰੈਲ ਚ ਬੀਜੀ ਜਾਣੀ ਆ। ਤੇ ਪਿਛਲੇ ਸਾਲ ਉੱਨੀ ਸੌ ਰੁਪਏ ਭਾਅ ਸੀ, ਇਸ ਵਾਰ ਭਾਅ ਤਿੰਨ ਹਜ਼ਾਰ ਰੁਪਏ ਕਰ ਦਿੱਤਾ ਬੀਜ ਦਾ। ਪੁੱਛਿਆ ਕਿਸੇ ਨੇ? ਤੁਹਾਡੀ ਕੋਈ ਚਿੰਤਾ ਹੈ? ਪੈਂਤੀ ਕਰੋੜ ਰੁਪਈਆ ਕਿਸਾਨ ਨੂੰ ਸੱਠ ਸਿਰਫ ਵੀ ਤਿੰਨ ਲੱਖ ਏਕੜ 'ਚ ਪੈਂਤੀ ਕਰੋੜ ਦੀ ਸੱਟ ਵੱਜਣੀ ਆ। ਬਾਕੀ ਗੱਲਾਂ ਹਾਲੇ ਮੈਂ ਛੇੜੀਆਂ ਨਹੀਂ, ਸਮੇਂ ਸਮੇਂ ਤੇ ਸਾਰੀਆਂ ਛੇੜਾਂਗਾ। ਭਾਈ ਇਹਨਾਂ ਗੱਲਾਂ ਤੇ ਵੀ ਗੌਰ ਕਰ ਲਓ, ਬੋਲੋ, ਕੌਣ ਡੱਕਦਾ ਤੁਹਾਨੂੰ? ਸੋ ਮੈਨੂੰ ਦੇਖੋ, ਐਮਐਸਪੀ ਤੇ ਖਰੀਦਾਂਗਾ ਔਰ ਇਦੋਂ ਵੱਡੀ ਗੱਲ ਮੈਂ ਕਰ ਨਹੀਂ ਸਕਦਾ ਜਿਹੜੀ ਕਹਿਤੀ ਰਾਣਾ ਇੰਦਰ ਪ੍ਰਤਾਪ ਨੇ ਕਿ ਜੇ ਕਾਮਯਾਬ ਨਾ ਹੋਏ ਅਸੀਂ ਰਾਜਨੀਤੀ ਛੱਡ ਦਿਆਂਗੇ। ਯਾਰ
ਰਾਣਾ ਜੀ, ਤੁਸੀਂ ਗੱਲ ਗੱਲ ਤੇ ਰਾਜਨੀਤੀ ਛੱਡਣ ਦੀ ਗੱਲ ਕਿਉਂ ਕਰ ਰਹੇ ਹੋ?
ਛੱਡ ਦਿਆਂਗੇ, ਮਾਲਕ ਨੇ ਹੌਸਲਾ ਦਿੱਤਾ ਯਾਰ।